ਹੋ ਰੱਬਾ ਮਿਹਰ ਕਰੀਂ, ਰੱਬਾ ਮਿਹਰ ਕਰੀਂ ਡਰੇਵਰ ਬਾਈਆਂ ਤੇ, ਇਹ ਸਦਾ ਕੰਮ ਕਰਦੇ ਔਖਿਆਈਆਂ ਦੇ। ਰੱਬਾ ਮਿਹਰ ਕਰੀਂ, ਮਿਹਰ ਕਰੀਂ, ਇਹਨਾਂ ਦੀ ਕਦੇ ਨਹੀਂ ਹੁੰਦੀ ਕਦੋਂ ਲੋਹੜੀ ਕਦੋਂ ਦੀਵਾਲੀ ਏ। ਹੋ ਦਿਨ ਚੜ੍ਹਦੇ ਦਾ ਪਤਾ ਨਹੀਂ ਹੁੰਦਾ, ਰਹਿੰਦੀ ਰਾਤ ਸਦਾ ਕਾਲੀ ਏ। ਖਾਣ ਪੀਣ ਦਾ ਟਾਈਮ ਨਹੀਂ ਹੁੰਦਾ, ਉਹ ਖਾਣ ਪੀਣ ਦਾ ਟਾਈਮ ਨਹੀਂ ਹੁੰਦਾ, ਮੰਜ਼ਿਲ ਤੇ ਪਹੁੰਚਣ ਦੀ ਕਾਹਲੀ ਏ। ਲੋਕੀ ਫੇਰ ਵੀ ਕਰਨ ਬੁਰਾਈਆਂ ਨੇ, ਰੱਬਾ ਮਿਹਰ ਕਰੀਂ, ਰੱਬਾ ਮਿਹਰ ਕਰੀਂ ਡਰੇਵਰ ਬਾਈਆਂ ਤੇ, ਇਹ ਕੰਮ ਕਰਦੇ ਔਖਿਆਈਆਂ ਦੇ। ਸਦਾ ਚੜ੍ਹਦੀ ਕਲਾ ਵਿੱਚ ਰੱਖੀਂ ਇਹਨਾਂ ਨੂੰ, ਓਏ ਰਹਿਣ ਚੜ੍ਹਾਈਆਂ ਤੇ, ਸਦਾ ਰਹਿਣ ਚੜ੍ਹਾਈਆਂ ਤੇ। ਰੱਬਾ ਮਿਹਰ ਕਰੀਂ, ਮਿਹਰ ਕਰੀਂ ਡਰੇਵਰ ਬਾਈਆਂ ਤੇ। ਵੀਰੋ, ਸਾਰੇ ਡਰਾਈਵਰ ਭਾਈਚਾਰੇ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ।